ਅੱਜ ਰਾਵਣ ਨੋਮੀ ਦੇ શુભ ਮੌਕੇ ਤੇ ਇੱਕ ਨਰ ਸੁਸਾਇਟੀ ਵੱਲੋਂ ਕੜਾ ਪ੍ਰਸ਼ਾਦ ਦਾ ਲੰਗਰ ਸੁਸਾਇਟੀ ਦੇ ਦਫ਼ਤਰ ਤਸਵੀਰ ਕੰਪਲੈਕਸ ਤੇ ਲਗਾਇਆ ਗਿਆ ਹੈ ਅੱਜ ਰਾਵਣ ਨੋਮੀ ਵੀ ਹੈ ਤੇ ਆਪਣੀ ਦੁਰਗਾਸ਼ਟਮੀ ਵੀ ਹੈ ਵਾਹ ਜੀ ਵਾਹ ਜੈ ਮਾਤਾ ਅੱਜ ਹਾਂ ਜੀ ਡਾਕਟਰ ਸਾਹਿਬ ਕੀ ਕਹੋਗੇ ਮੈਂ ਡਾਕਟਰ ਬੌਰ ਨੂੰ ਬਖਾਨਿਆ ਚੇਅਰਮੈਨ ਐਡਮੋ ਸਾਈਟੀ ਅੱਜ ਐਡਮੋ ਸਾਈਟੀ ਵੱਲੋਂ ਅ ਨਵੱਤੇ ਆਸਟ੍ਰੇਲੀਆ ਤੋਂ ਆ ਰਹੇ ਜਿਪਾ ਅੱਜ ਕਾਲਾ ਪ੍ਰਸਾਦ ਲੰਗਰ ਲਗਾਇਆ ਹੈ ਤੇ ਇਸ ਚੀਜ਼ ਤੋਂ ਬਾਅਦ ਵੀ ਮੈਡਮ ਨੀਲਮ ਜੀ ਡਾਕਟਰ ਸੁਪਲੇ ਸੁਪਲੇ ਜੀ ਤੇ ਆਪਣੇ ਆਪਣੇ ਮੈਂਬਰ ਹਾਜ਼ਰ ਹੋਏ ਹਨ ਤੇ ਮੈਂ ਜਿਹੜੇ ਮੈਂਬਰਾਂ ਨੇ ਟੈਕ ਟਿਪਟੈਂਟ ਤੇ ਆਇਆ ਇਸ ਵਾਸਤੇ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਸਾਰੇ ਵੀ ਸਵਾਸੀਆਂ ਨੂੰ ਤੇ ਪਿਆ ਵਸਿਆਂ ਨੂੰ ਆਸਟ੍ਰੇਲੀਆ ਸੁਭਿਆਰੇ ਜੀ ਬੋਧਨ ਹੋਆ ਕਰਨਾ ਹਾਂਜੀ ਅੱਜ ਰਾਮ ਨਾਮੀ ਦੇ ਸੁਭ ਦਿਹਾੜੇ ਤੇ ਇੱਕ ਨੋਰ ਵੈਲਫੇਅਰ ਸੁਸਾਇਟੀ ਵੱਲੋਂ ਅਸੀਂ ਇਹ ਖੜਾ ਪ੍ਰਸ਼ਾਦ ਦਾ ਲੰਗਰ ਲਾਇਆ ਹੈ ਤਾਂ ਅੱਗੇ ਤੋਂ ਵੀ ਇਸ ਤਰ੍ਹਾਂ ਥੋੜੀ ਸੇਵਾ ਜਾਰੀ ਰਹੇਗੀ ਜੀ ਅੱਗੇ ਵਾਸਤੇ ਮਰਿਆਦਾ ਪਰਸ਼ੋਤਮ ਰਾਮ ਚੰਦਰ ਜੀ ਦੀ ਯਾਦ ਵਿੱਚ ਪੂਰੇ ਦੇਸ਼ ਦੇ ਵਿੱਚ ਰਾਮ ਨਾਮੀ ਮਨਾਈ ਜਾਂਦੀ ਹੈ ਤੇ ਅੱਗੇ ਵਾਸਤੇ ਵੀ ਅਸੀਂ ਇਹ ਸੇਵਾਵਾਂ ਕਰਦੇ ਰਹਿਾਂਗੇ ਮੈਡਮ ਕੀ ਕਹੋਗੇ ਸਾਰਿਆਂ ਨੂੰ ਮੇਰੇ ਵੱਲੋਂ ਜੈ ਸ਼੍ਰੀ ਰਾਮ ਅੱਜ ਰਾਮ ਨੌਮੀ ਦੇ ਸ਼ੁਭ ਦਿਹਾੜੇ ਦੇ ਅਸਤੇ ਇੱਕ ਨੌਰ ਵੈਲਵਰ ਸੋਸਾਇਟੀ ਵੱਲੋਂ ਖਰਾ ਪ੍ਰਸ਼ਾਦ ਦਾ ਲੰਗਰ ਲਾਇਆ ਗਿਆ ਹੈ ਅੱਗੇ ਤੋਂ ਵੀ ਅਸੀਂ ਇਹ ਸੇਵਾ ਕਰਦੇ ਰਹਿਣਾ ਕਿਤੇ ਧਰਮ ਦੇ ਕੰਮਾਂ ਨਾਲ ਜੁੜੇ ਰਹਿਣਾ ਓਏ ਥੱਲੇ ਆ ਜੂ ਸਾਰਾ ਕੁਝ ਹਾਂਜੀ ਸਰ ਹਾਂਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੇ ਸਭ ਤੋਂ ਪਹਿਲਾਂ ਤਾਂ ਰਾਮ ਨੌਮੀ ਅਤੇ ਦੁਰਗਾ ਅਸ਼ਟਮੀ ਦੀਆਂ ਬਹੁਤ ਬਹੁਤ ਵਧਾਈਆਂ ਜੀ ਸਾਰੇ ਸਾਡੇ ਦਫ਼ਤਰ ਅੱਜ ਕਚੇਰੀਆਂ ਵਿਖੇ ਇਕ ਨੂਰ ਵੈਲਫੇਅਰ ਸੁਸਾਇਟੀ ਵੱਲੋਂ ਹਰ ਸਾਲ ਦੀ ਤਰ੍ਹਾਂ ਕੜਾ ਪ੍ਰਸ਼ਾਦ ਦਾ ਲੰਗਰ ਲਗਾਇਆ ਗਿਆ ਹੈ। ਸੋ ਮੈਂ ਤੁਹਾਨੂੰ ਬਾਕ ਕਰਦਾ ਸਾਡੇ ਉਹਨਾਂ ਸਹਿਯੋਗੀ ਵੀਰਾਂ ਦਾ ਜਿਨ੍ਹਾਂ ਨੇ ਬਹੁਤ ਸਾਰਾ ਸਹਿਯੋਗ ਦਿੱਤਾ ਇਸ ਲੰਗਰ ਦੇ ਵਿੱਚ ਸਾਨੂੰ ਵਾਹਿਗੁਰੂ ਕਰੇ। ਉਸ ਵਾਹਿਗੁਰੂ ਅੱਗੇ ਇਹ ਵੀਰ ਦੱਸ ਬੇਨਤੀ ਹੈ ਪ੍ਰਮਾਤਮਾ ਅੱਗੇ ਕਿ ਵਾਹਿਗੁਰੂ ਇਹਨਾਂ ਨੂੰ ਸਾਰਿਆਂ ਨੂੰ ਦਿਨ ਦੁੱਗੁਣੀ ਰਾਤ ਚੌਗੁਣੀ ਤਰੱਕੀਆਂ ਬਖਸ਼ੇ ਔਰ ਸਾਰਿਆਂ 'ਚ ਇੱਕ ਹੱਥ ਵਾਕ ਪਿਆਰ ਬਖਸ਼ੀ ਰੱਖੇ। ਸਤਿ ਸ੍ਰੀ ਅਕਾਲ ਜੀ।